ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ, ਗੁਰ ਪ੍ਰਸਾਦ। ਇਹ ਹੈ ਜੀ ਮੰਗਲਾਚਰਨ, ਤੇ ਇਹਨੂੰ ਆਪਾਂ ਮੂਲ ਮੰਤਰ ਵੀ ਕਹਿ ਦਿੰਦੇ ਆ। ਇੱਕ ਧਿਆਨ ਵਿੱਚ ਰੱਖਿਓ, ਹੁਣ ਆਪਾਂ ਇੱਥੇ ਪੜ੍ਹਿਆ ਜੀ ਸਤਨਾਮ, ਧਿਆਨ ਵਿੱਚ ਦੇਖੋ, ਧਿਆਨ ਦੇ ਨਾਲ, ਨੰਨੇ ਨੂੰ ਕੰਨਾ ਮਾਂ, ਤੇ ਮਾਂ ਦੇ ਪੈਰ ਵਿੱਚ ਔਂਕੜ ਲੱਗੀ ਹੋਈ ਹੈ। ਆਪਾਂ ਪੜ੍ਹਿਆ ਜੀ ਕਰਤਾ ਪੁਰਖ, ਜੋ ਪੁਰਖ ਹੈ, ਖੱਖੇ ਦੇ ਪੈਰ ਵਿੱਚ ਔਂਕੜ ਲੱਗੀ ਹੋਈ ਹੈ। ਫਿਰ ਆਪਾਂ ਪੜ੍ਹਿਆ ਨਿਰਭਉ, ਊੜੇ ਦੇ ਪੈਰ 'ਚ ਔਂਕੜ ਲੱਗੀ। ਫਿਰ ਆਪਾਂ ਪੜ੍ਹਿਆ ਨਿਰਵੈਰ, ਰਾਰੇ ਦੇ ਪੈਰ 'ਚ ਔਂਕੜ ਲੱਗੀ ਹੋਈ ਆ। ਹੁਣ ਇਹ ਔਂਕੜ ਕਿਉਂ ਲੱਗੀ ਹੋਈ ਆ? ਇਹਦਾ ਆਪਾਂ ਉਚਾਰਨ ਸਤਨਾਮੂ ਇੰਜ ਨਹੀਂ ਕੀਤਾ, ਕਰਤਾ ਪੁਰਖੂ ਇੰਜ ਨਹੀਂ ਕੀਤਾ, ਇਹਦਾ ਉਚਾਰਨ ਆਪਾਂ ਨਿਰਵੈਰੂ ਇੰਜ ਕਿਉਂ ਨਹੀਂ ਕੀਤਾ ਜੀ? ਕੋਈ ਦੱਸ ਸਕਦਾ ਜੀ? ਇਹ ਔਂਕੜ ਕਿਉਂ ਲਾਈ ਮਹਾਰਾਜ ਨੇ? ਜੇ ਇਹ ਔਂਕੜ ਲਾਈ ਹੈ, ਫਿਰ ਇਹਦਾ ਆਪਾਂ ਉਚਾਰਨ ਕਿਉਂ ਨਹੀਂ ਕਰਦੇ ਜੀ? ਆਪਾਂ ਸਿੱਧਾ ਪੜ੍ਹਿਆ ਜੀ, ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਆਪਾਂ ਸਿੱਧਾ ਪੜ੍ਹ ਗਏ। ਉਹ ਔਂਕੜ ਲਾਸਟ ਵਿੱਚ ਕਿਉਂ ਨਹੀਂ ਉਚਾਰਨ ਕੀਤੀ? ਹੁਣ ਜਦੋਂ ਆਪਾਂ ਇਹ ਸਵਾਲ ਦਾ ਉੱਤਰ ਜਾਣਨਾ ਹੈ, ਤੇ ਸਾਨੂੰ ਇਹ ਸਵਾਲ ਦਾ ਉੱਤਰ ਜਾਣਨ ਦੇ ਲਈ ਗੁਰਬਾਣੀ ਦੀ ਵਿਆਕਰਣ ਨੂੰ ਪੜ੍ਹਨਾ ਪੈਣਾ ਹੈ। ਆਹ ਜਿਹੜੀ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਨਾ, ਧਿਆਨ ਵਿੱਚ ਰੱਖੋ ਇਹਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਇੱਕ ਆਪਣੀ ਵਿਆਕਰਣ ਆ, ਤੇ ਇਹ ਜਿਹੜੀ ਬਾਣੀ ਦੀ ਵਿਆਕਰਣ ਹੈ, ਚੇਤੇ ਰੱਖਿਓ, ਇਹ ਮਹਾਰਾਜ ਜੀ ਨੇ, ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪ ਵਿਆਕਰਣ ਲਿਖੀ ਤੇ ਆਪ ਹੀ ਮਹਾਰਾਜ ਜੀ ਨੇ ਵਿਆਕਰਣ ਦਰਜ ਵੀ ਕੀਤੀ। ਜਿੰਨੀ ਵੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਆਦਿ ਤੋਂ ਲੈ ਕੇ ਅੰਤ ਤੀਕਰ ਸਾਰੀ ਦੀ ਸਾਰੀ ਬਾਣੀ ਮਹਾਰਾਜ ਜੀ ਦੀ ਵਿਆਕਰਣ ਨੇਮਾਂ ਦੇ ਅਧੀਨ ਲਿਖੀ ਹੋਈ ਹੈ ਜੀ। ਜਦੋਂ ਅਸੀਂ ਉਹ ਵਿਆਕਰਣ ਨੇਮਾਂ ਨੂੰ ਪੜ੍ਹ ਲਵਾਂਗੇ, ਸਮਝ ਲਵਾਂਗੇ, ਫਿਰ ਸਾਨੂੰ ਸਮਝ ਵਿੱਚ ਪਏਗੀ ਇਹ ਗੱਲ ਕਿ ਵੀ ਇੱਥੇ ਮਾਂ ਦੇ ਪੈਰ 'ਚ ਔਂਕੜ ਕਿਉਂ ਆਈ ਆ।
ਇੱਥੇ ਖੱਖੇ ਦੇ ਪੈਰ 'ਚ ਔਂਕੜ ਕਿਉਂ ਲੱਗੀ ਆ? ਇੱਥੇ ਊੜੇ ਦੇ ਪੈਰ 'ਚ ਔਂਕੜ, ਰਾਰੇ ਦੇ ਪੈਰ ਵਿੱਚ ਔਂਕੜ ਕਿਉਂ ਲੱਗੀ ਹੈ? ਫਿਰ ਸਾਨੂੰ ਪਤਾ ਲੱਗੇਗਾ। ਤੁਹਾਡੀ ਸੌਖ ਦੇ ਲਈ ਮੈਂ ਆਰੰਭਤਾ ਵਿੱਚ ਦੱਸਦਾ ਜਾਵਾਂ, ਕਿਉਂਕਿ ਅਗਾਂਹ ਜਾ ਕੇ ਇਹੋ ਜਿਹੇ ਕਈ ਸ਼ਬਦ ਸਾਨੂੰ ਪੜ੍ਹਨ ਨੂੰ ਤੇ ਸੁਣਨ ਨੂੰ ਮਿਲਣੇ ਨੇ, ਤੇ ਆਰੰਭਤਾ ਵਿੱਚ ਹੀ ਮੇਰੀ ਕੋਸ਼ਿਸ਼ ਹੈ ਕਿ ਤੁਹਾਨੂੰ ਦੱਸ ਦਿਆਂ, ਧਿਆਨ ਵਿੱਚ ਰੱਖੋ ਇਹਨੂੰ। ਹੁਣ ਆਹ ਲੱਗਿਆ ਹੈ, ਆਪਾਂ ਪੜ੍ਹਿਆ ਜੀ ਸਤ ਨਾਮ, ਮਾਂ ਦੇ ਪੈਰ 'ਚ ਔਂਕੜ। ਇਹਨੂੰ ਆਪਾਂ ਸਤਨਾਮੂ ਨਹੀਂ ਪੜ੍ਹਿਆ। ਇਹਦਾ ਇੱਕ ਕਾਰਨ ਇਹ ਹੈ, ਇਹਦੀ ਵਿਆਕਰਣ ਨੂੰ ਪੜ੍ਹੋ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ ਜੀ ਇੱਕ ਓੰਕਾਰ, ਇਹਦਾ ਅਰਥ ਆਪਾਂ ਪੜ੍ਹਿਆ ਸੀ ਜੀ, ਇੱਕ ਦਾ ਮਤਲਬ ਹੈ ਇੱਕ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਵੀ ਜੋ ਪਰਮਾਤਮਾ ਹੈ, ਰੱਬ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਉਹ ਕੀ ਹੈ ਜੀ? ਇੱਕ ਹੈ। ਤੇ ਜੋ ਪਰਮਾਤਮਾ ਇੱਕ ਹੈ, ਅਗਾਂਹ ਜਿੰਨੇ ਵੀ ਆਪਾਂ ਸ਼ਬਦ ਪੜ੍ਹੇ, ਕਰਤਾ ਪੁਰਖ, ਨਿਰਭਉ, ਨਿਰਵੈਰ, ਇੱਥੋਂ ਦੀ ਇਹ ਜਿਹੜਾ ਕਰਤਾ ਪੁਰਖ, ਨਿਰਭਉ, ਨਿਰਵੈਰ, ਇਹ ਅਕਾਲ ਪੁਰਖ ਪਰਮਾਤਮਾ ਦੇ ਲਈ ਅੱਗੇ ਵਿਸ਼ੇਸ਼ਣ ਨੇ। ਪਰਮਾਤਮਾ ਦੇ ਗੁਣ ਗੁਰੂ ਨਾਨਕ ਸਾਹਿਬ ਨੇ ਬਿਆਨ ਕੀਤੇ ਹੋਏ ਨੇ। ਜਦੋਂ ਆਪਾਂ ਗੱਲ ਕਰਨੀ ਰੱਬ ਦੀ ਕਿ ਰੱਬ ਇੱਕ ਹੈ, ਤੇ ਰੱਬ ਇੱਕ ਹੈ, ਇਹਦਾ ਮਤਲਬ ਇੱਕ ਵਚਨ ਹੋ ਗਿਆ, ਤੇ ਪਰਮਾਤਮਾ ਹੈ, ਉਹ ਪਰਮਾਤਮਾ ਇਸਤਰੀ ਲਿੰਗ ਨਹੀਂ, ਉਹ ਪਰਮਾਤਮਾ ਪੁਲਿੰਗ ਹੈ। ਸੌਖੀ ਜਿਹੀ ਭਾਸ਼ਾ ਵਿੱਚ ਜੇ ਮੈਂ ਇਹਨੂੰ ਆਖਾਂ, ਇੱਕ ਲਫ਼ਜ਼ ਹੈ ਮੇਰਾ, ਇੱਕ ਲਫ਼ਜ਼ ਹੈ ਮੇਰੀ। ਜਿੱਥੇ ਮੇਰੀ ਲੱਗ ਜਾਏ, ਉਹ ਹੁੰਦਾ ਇਸਤਰੀ ਲਿੰਗ। ਜਿੱਥੇ ਮੇਰਾ ਲੱਗ ਜਾਏ, ਉਹ ਲਫ਼ਜ਼ ਹੁੰਦਾ ਪੁਲਿੰਗ। ਜਿਵੇਂ ਆਪਾਂ ਕਹਿ ਦਈਏ ਜੀ ਕਿਤਾਬ, ਹੁਣ ਆਪਾਂ ਕੀ ਕਵਾਂਗੇ ਜੀ? ਮੇਰੀ ਕਿਤਾਬ। ਆਪਾਂ ਮੇਰਾ ਕਿਤਾਬ ਤੇ ਨਹੀਂ ਨਾ ਕਹਿੰਦੇ ਜੀ, ਮੇਰੀ ਕਿਤਾਬ। ਜਦੋਂ ਆਪਾਂ ਮੇਰੀ ਕਿਤਾਬ ਕਹਿ ਦਿੱਤਾ, ਇਹ ਸ਼ਬਦ ਕੀ ਬਣ ਗਿਆ? ਇਹ ਇਸਤਰੀ ਲਿੰਗਵਾਚਕ ਸ਼ਬਦ ਬਣ ਗਿਆ। ਹੁਣ ਆਪਾਂ ਕਹਿ ਦਈਏ ਜੀ ਆਹ ਮਾਈਕ, ਇਹਨੂੰ ਕੀ ਕਵਾਂਗੇ? ਮੇਰਾ ਮਾਈਕ। ਮੇਰਾ ਮਾਈਕ ਜਦੋਂ ਕਹਿਤਾ ਤੇ ਆਹ ਕੀ ਬਣ ਗਿਆ ਜੀ? ਪੁਲਿੰਗ। ਜਿੱਥੇ ਪੁਲਿੰਗ ਹੋਵੇ, ਉੱਥੇ ਮੇਰਾ ਲਫ਼ਜ਼ ਵਰਤੀਦਾ ਹੈ, ਜਿੱਥੇ ਇਸਤਰੀ ਲਿੰਗ ਹੋਵੇ, ਉੱਥੇ ਆਪਾਂ ਮੇਰੀ ਲਫ਼ਜ਼ ਵਰਤਦੇ ਹਾਂ। ਜੋ ਪਰਮਾਤਮਾ ਹੈ, ਪਰਮਾਤਮਾ ਕੀ ਹੈ? ਪਰਮਾਤਮਾ ਪੁਲਿੰਗ ਹੈ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਮਹਾਰਾਜ ਜੀ ਦੀ ਬਾਣੀ ਵਿੱਚੋਂ ਸਾਰੇ ਸਵਾਲਾਂ ਦਾ ਉੱਤਰ ਹੈ, ਸਾਨੂੰ ਕਿਸੇ ਬੰਦੇ ਕੋਲੋਂ ਵੀ ਪੁੱਛਣ ਦੀ ਲੋੜ ਨਹੀਂ। ਮਹਾਰਾਜ ਦੀ ਬਾਣੀ ਪੜ੍ਹੋ, ਸਤਿਗੁਰੂ ਮਹਾਰਾਜ ਕਹਿੰਦੇ ਨੇ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ।
ਵੀ ਇਹ ਜਗਤ ਦੇ ਵਿੱਚ ਪੁਰਖ ਤੇ ਕੇਵਲ ਇੱਕੋ ਹੀ ਆ, ਤੇ ਉਹ ਕਿਹੜਾ ਹੈ? ਅਕਾਲ ਪੁਰਖ ਪਰਮਾਤਮਾ। ਹੋਰ ਸਗਰੀ ਨਾਰ ਸਬਾਈ। ਤੇ ਆਪਾਂ ਜਿੰਨੇ ਵੀ ਹਾਂ ਸਾਰੇ, ਆਪਾਂ ਕੀ ਆ? ਆਪਾਂ ਇਸਤਰੀ ਵਾਚਕ ਲਫ਼ਜ਼ਾਂ ਵਿੱਚ ਆਵਾਂਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ। ਹਾਂ, ਉਹ ਗੱਲ ਵੱਖਰੀ ਹੈ ਕਿ ਇੱਕ ਪੁਰਸ਼ ਆਪਾਂ ਨੂੰ ਦਿਖਾਈ ਪੈਂਦਾ, ਇੱਕ ਇਸਤਰੀ ਦਿਖਾਈ ਪੈਂਦੀ ਹੈ। ਤੋ ਜਿਹੜੀ ਗ੍ਰਾਮਰ ਹੈ, ਗ੍ਰਾਮਰ ਸਾਨੂੰ ਦੱਸਦੀ ਹੈ ਜੋ ਪਰਮਾਤਮਾ ਹੈ, ਪਰਮਾਤਮਾ ਇੱਕ ਵਚਨ ਹੈ। ਇੱਕ ਵਚਨ ਦਾ ਮਤਲਬ ਕੀ ਹੁੰਦਾ ਜੀ? ਕਿਸੇ ਇੱਕ ਵਸਤੂ ਦਾ ਨਾਮ, ਇੱਕ ਚੀਜ਼ ਦਾ ਨਾਮ, ਇੱਕ ਜਗ੍ਹਾ ਦਾ ਨਾਮ। ਜਿੱਥੇ ਆਪਾਂ ਗਿਣਤੀ ਵਿੱਚ ਇੱਕ ਕਹਿ ਦਈਏ, ਉਹ ਹੋ ਗਿਆ ਇੱਕ ਵਚਨ। ਜੇ ਆਪਾਂ ਬਹੁਤੀਆਂ ਚੀਜ਼ਾਂ ਦਾ ਨਾਮ ਲੈਣਾ, ਬਹੁਤੀਆਂ ਆਪਾਂ ਵੀ ਆਹ ਪੱਖੇ ਬਹੁਤੇ ਨੇ, ਆਹ ਮਾਈਕ ਬਹੁਤੇ ਨੇ, ਵੀ ਇਹ ਕੈਮਰੇ ਬਹੁਤੇ ਨੇ, ਇਹ ਕਿਤਾਬਾਂ ਬਹੁਤੀਆਂ ਨੇ, ਫਿਰ ਉੱਥੇ ਆਪਾਂ ਆਖਾਂਗੇ ਬਹੁਵਚਨ। ਬਹੁਤਿਆਂ ਦੇ ਨਾਲ ਆਪਾਂ ਜੋੜਦੇ ਆ ਬਹੁਵਚਨ। ਜਿਵੇਂ ਘੋੜਾ ਇੱਕ, ਘੋੜੇ ਬਹੁਤੇ। ਜਿਵੇਂ ਆਪਾਂ ਕਹਿਤਾ ਕਾਲਾ ਇੱਕ, ਕਾਲੇ ਬਹੁਤੇ। ਜਿਵੇਂ ਆਪਾਂ ਕਹਿਤਾ ਪੱਖਾ ਇੱਕ, ਪੱਖੇ ਬਹੁਤੇ। ਕਿਤਾਬ ਇੱਕ, ਕਿਤਾਬਾਂ ਬਹੁਤੀਆਂ। ਜਦੋਂ ਬਹੁਤਿਆਂ ਦੀ ਗੱਲ ਕਰਾਂਗੇ ਬਹੁਵਚਨ ਹੋ ਗਿਆ, ਇੱਕ ਦੀ ਗੱਲ ਕਰਾਂਗੇ ਇੱਕ ਹੋ ਗਿਆ। ਜਿਵੇਂ ਆ ਗੋਲਕ, ਇੱਕ ਗੋਲਕ ਹੈ, ਇੱਕ ਵਚਨ। ਗੋਲਕਾਂ, ਬਹੁਤੀਆਂ ਗੋਲਕਾਂ ਹੋ ਗਈਆਂ, ਕੀ ਬਣ ਗਿਆ ਜੀ? ਬਹੁਵਚਨ। ਜਿੱਥੇ ਇੱਕ ਦੀ ਗੱਲ ਹੋਵੇ, ਪਰਮਾਤਮਾ ਕੀ ਹੈ ਜੀ? ਪਰਮਾਤਮਾ ਇੱਕ ਹੈ ਕਿ ਬਹੁਤੇ ਆ ਜੀ? ਕਿਉਂ ਸੰਗਤ ਜੀ, ਪਰਮਾਤਮਾ ਇੱਕ ਆ ਕਿ ਬਹੁਤੇ ਆ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀ ਆਖਿਆ ਜੀ? ਇੱਕ ਓੰਕਾਰ। ਐ ਦੁਨੀਆ ਦੇ ਲੋਕੋ, ਰੱਬ ਕੀ ਹੈ? ਇੱਕ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਜੇ ਇੱਕ ਰੱਬ ਹੈ ਤੇ ਉਹ ਕੀ ਬਣ ਗਿਆ ਜੀ? ਇੱਕ ਵਚਨ। ਜੇ ਉਹ ਇੱਕ ਰੱਬ ਪੁਰਸ਼ ਹੈ, ਪੁਰਸ਼ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਹੈ, ਤੇ ਉਹ ਕੀ ਬਣ ਗਿਆ ਜੀ? ਪੁਲਿੰਗ। ਤੇ ਤੀਸਰੀ ਗੱਲ ਆ ਜਾਂਦੀ ਹੈ ਜੀ ਨਾਉਨ ਦੀ। ਇੱਕ ਹੁੰਦਾ ਨਾਉਨ, ਇੱਕ ਹੁੰਦਾ ਪ੍ਰਨਾਉਨ। ਨਾਉਨ ਤੇ ਪ੍ਰਨਾਉਨ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਆ ਨਾਂਵ ਤੇ ਪੜਨਾਂਵ। ਤੁਹਾਨੂੰ ਪਤਾ ਜੀ ਨਾਂਵ ਕਿਹਨੂੰ ਕਹਿੰਦੇ ਆ ਜੀ? ਨਾਮ ਹੁੰਦਾ ਹੈ ਕਿਸੇ ਚੀਜ਼ ਦਾ ਨਾਮ, ਕਿਸੇ ਜਗ੍ਹਾ ਨੂੰ ਆਪਾਂ ਨਾਮ ਕਹਿ ਦਿੰਦੇ ਆ। ਜਿਵੇਂ ਆਪਾਂ ਕਹਿ ਦਈਏ ਜੀ ਆਹ ਮਾਈਕ ਕੀ ਹੈ ਜੀ? ਇਹ ਨਾਉਨ ਹੈ। ਆਹ ਕੈਮਰਾ ਨਾਉਨ ਹੈ, ਆਹ ਪੱਖਾ ਨਾਉਨ ਹੈ। ਕੋਈ ਚੀਜ਼ ਆ ਨਾ ਜੀ, ਚੀਜ਼ਾਂ ਦਾ ਜਿਹੜਾ ਨਾਮ ਹੈ, ਵਿਅਕਤੀਆਂ ਦਾ ਨਾਮ, ਜਿਵੇਂ ਦਾਸ ਸੁਖਵਿੰਦਰ ਸਿੰਘ, ਮੈਂ ਕੀ ਆ ਜੀ? ਨਾਉਨ। ਆ ਗਿਆਨੀ ਜੀ ਬੈਠੇ ਆ, ਗਿਆਨੀ ਸੁਰਜੀਤ ਸਿੰਘ ਵਿਅਕਤੀ ਨੇ, ਇਹ ਕੀ ਨੇ ਜੀ? ਨਾਉਨ।
ਜਗ੍ਹਾ ਦਾ ਨਾਮ, ਜਿਵੇਂ ਆਪਾਂ ਕਹਿ ਦਈਏ ਜੀ ਆਹ ਲੁਧਿਆਣਾ ਸ਼ਹਿਰ, ਇਹ ਕੀ ਹੋ ਗਿਆ ਜੀ? ਨਾਊਨ। ਜਲੰਧਰ ਸ਼ਹਿਰ ਨਾਊਨ। ਆਪਾਂ ਕਹਿ ਦਈਏ ਜੀ ਅੰਮ੍ਰਿਤਸਰ ਸ਼ਹਿਰ, ਕੀ ਹੋ ਗਿਆ ਜੀ? ਨਾਊਨ। ਕਿਸੇ ਵਿਸ਼ੇਸ਼ ਵਿਅਕਤੀ, ਵਸਤੂ ਜਾਂ ਜਗ੍ਹਾ ਦਾ ਜੋ ਨਾਮ ਹੁੰਦਾ, ਉਹਨੂੰ ਆਪਾਂ ਨਾਊਨ ਕਹਿੰਦੇ ਆ ਜੀ। ਤੋ ਅਕਾਲ ਪੁਰਖ ਪਰਮਾਤਮਾ ਕੀ ਹੈ ਜੀ? ਨਾਊਨ। ਉਹ ਕੀ ਹੈ? ਪੁਰਸ਼, ਪੁਲਿੰਗ। ਉਹ ਇੱਕ ਹੈ, ਉਹ ਬਹੁਤੇ ਨਹੀਂ, ਉਹ ਨਾ ਤੇ ਤਿੰਨ ਨੇ, ਨਾ ਉਹ 33 ਕਰੋੜ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕ ਪਰਮਾਤਮਾ ਦੀ ਗੱਲ ਕੀਤੀ ਹੈ। ਗੁਰਮਤਿ ਵਿੱਚ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੇਵਲ ਇੱਕ ਦੇ ਨਾਲ ਜੋੜਿਆ ਗਿਆ ਹੈ, ਨਾ ਤੇ ਤਿੰਨਾਂ ਦੇ ਨਾਲ ਤੇ ਨਾ 33 ਕਰੋੜ ਦੇਵਤਿਆਂ ਦੇ ਨਾਲ। ਤੋ ਪਰਮਾਤਮਾ ਦੀ ਜਿੱਥੇ ਗੱਲ ਹੋਵੇਗੀ, ਉਹਨੂੰ ਆਪਾਂ ਆਖਾਂਗੇ ਇੱਕ ਵਚਨ, ਪੁਲਿੰਗ ਤੇ ਨਾਊਨ। ਹੁਣ ਆ ਜਿੰਨੇ ਵੀ ਆਪਾਂ ਲਫ਼ਜ਼ ਪੜ੍ਹੇ ਜੀ, ਸਤ ਨਾਮ, ਇਹ ਵੀ ਪਰਮਾਤਮਾ ਦੀ ਗੱਲ ਹੈ। ਕਰਤਾ ਪੁਰਖ, ਇਹ ਵੀ ਪਰਮਾਤਮਾ ਦੀ ਗੱਲ ਹੈ। ਨਿਰਭਉ, ਇਹ ਵੀ ਪਰਮਾਤਮਾ ਦੀ ਗੱਲ ਹੈ। ਨਿਰਵੈਰ, ਇਹ ਵੀ ਪਰਮਾਤਮਾ ਦੀ ਗੱਲ ਹੈ। ਤੋ ਇਸ ਕਰਕੇ ਜਿੱਥੇ ਇੱਕ ਵਚਨ, ਪੁਲਿੰਗ ਤੇ ਨਾਊਨ ਆਵੇਗਾ, ਆ ਧਿਆਨ ਵਿੱਚ ਰੱਖ ਲਓ, ਨੋਟ ਕਰ ਲਓ ਭਾਵੇਂ, ਜਿੱਥੇ ਆ ਤਿੰਨ ਸ਼ਰਤਾਂ ਲੱਗੀਆਂ ਹੋਣਗੀਆਂ ਜੀ ਗੁਰਬਾਣੀ ਦੇ ਵਿੱਚ, ਇੱਕ ਵਚਨ, ਪੁਲਿੰਗ ਤੇ ਨਾਊਨ, ਜਿਹੜਾ ਵੀ ਸ਼ਬਦ ਆ ਤਿੰਨ ਸ਼ਰਤਾਂ ਪੂਰੀਆਂ ਕਰਦਾ ਹੋਵੇਗਾ, ਕਿਹੜੀਆਂ ਜੀ? ਇੱਕ ਵਚਨ, ਸਾਰੇ ਬੋਲੋ ਜੀ, ਇੱਕ ਵਚਨ, ਪੁਲਿੰਗ ਅਤੇ ਨਾਊਨ। ਉਹ ਸ਼ਬਦ ਕੀ ਹੋਵੇਗਾ ਜੀ? ਉਹ ਸ਼ਬਦ ਦੇ ਅਖੀਰਲੇ ਅੱਖਰ ਦੇ ਨਾਲ, ਅਖੀਰਲੇ ਅੱਖਰ ਦੇ ਨਾਲ ਫਿਰ ਔਂਕੜ ਲੱਗ ਜਾਏਗੀ ਜੀ। ਸਮਝ ਰਹੇ ਹੋ ਜੀ? ਉੱਥੇ ਅਖੀਰਲੇ ਅੱਖਰ ਦੇ ਨਾਲ ਔਂਕੜ ਲੱਗ ਜਾਏਗੀ। ਜੇ ਉਹ ਔਂਕੜ ਨੂੰ ਅਸੀਂ ਹਟਾ ਦਾਂਗੇ, ਜਿਸ ਸ਼ਬਦ ਦੇ ਅਖੀਰਲੇ ਅੱਖਰ ਨਾਲ ਔਂਕੜ ਲੱਗੀ ਹੋਏਗੀ, ਉਹ ਇਹ ਗੱਲ ਦਾ ਸੂਚਕ ਹੋਏਗਾ ਜੀ ਇਹ ਹੈ ਇੱਕ ਵਚਨ, ਪੁਲਿੰਗ ਪਲੱਸ ਨਾਊਨ। ਤੇ ਜਦੋਂ ਉਹ ਅੱਖਰ ਦੀ ਲੱਗੀ ਹੋਈ ਔਂਕੜ ਨੂੰ ਹਟਾ ਦਾਂਗੇ, ਫਿਰ ਉਹ ਬਣ ਜਾਏਗਾ ਬਹੁਵਚਨ ਜੀ, ਉਹ ਬਣ ਜਾਏਗਾ ਜੀ। ਅੱਗੇ ਵਕਤ ਮਿਲਿਆ ਤੇ ਇਹ ਬਹੁਤ ਐਸੇ ਸਵਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਜਿਹੜੇ ਸਾਨੂੰ ਨਾ ਉਲਝਣ ਵਿੱਚ ਪਾ ਦਿੰਦੇ ਨੇ ਵੀ ਆਹ ਗੱਲ ਇਦਾਂ ਕਿਉਂ ਮਹਾਰਾਜ ਜੀ ਨੇ ਆਖੀ, ਵੀ ਆਹ ਸ਼ਬਦ ਇੱਕ ਜਗ੍ਹਾ ਇਦਾਂ ਹੈ, ਦੂਸਰੀ ਜਗ੍ਹਾ ਇਦਾਂ ਕਿਉਂ ਹੈ। ਇਹ ਉਲਝਣਾਂ ਵਿੱਚ ਪਾ ਦਿੰਦੇ ਨੇ। ਜਿਵੇਂ ਆਪਾਂ ਪੜ੍ਹਦੇ ਹਾਂ ਜੀ ਨਰਕ, ਇੱਕ ਲਫ਼ਜ਼ ਹੈ ਨਾ ਰਾਰਾ ਕੱਕੇ ਨੂੰ ਸਿਹਾਰੀ, ਇੱਕ ਲਫ਼ਜ਼ ਹੈ ਨੰਨਾ ਰਾਰਾ ਕੱਕੇ ਦੇ ਪੈਰ 'ਚ ਔਂਕੜ, ਇੱਕ ਲਫ਼ਜ਼ ਹੈ ਨੰਨਾ ਰਾਰਾ ਕੱਕਾ ਮੁਕਤਾ।
ਲਫ਼ਜ਼ ਕੀ ਆਪਾਂ ਪੜ੍ਹੇ ਜੀ? ਨਰਕ। ਕੱਕੇ ਨੂੰ ਸਿਹਾਰੀ ਵਾਲਾ ਵੀ ਨਰਕ, ਕੱਕੇ ਦੇ ਪੈਰ 'ਚ ਔਂਕੜ ਵਾਲਾ ਵੀ ਨਰਕ ਤੇ ਕੱਕਾ ਮੁਕਤਾ ਵੀ ਨਰਕ। ਉਚਾਰਨ ਇੱਕੋ ਹੀ ਹੈ, ਨਰਕ। ਆਪਾਂ ਪੜ੍ਹ ਲਈਏ ਜੀ ਜਪ, ਜੱਜਾ ਪੱਪੇ ਦੇ ਪੈਰ 'ਚ ਔਂਕੜ ਜਪ, ਜੱਜਾ ਪੱਪੇ ਨੂੰ ਸਿਹਾਰੀ ਜਪ, ਜੱਜਾ ਪੱਪਾ ਮੁਕਤਾ ਜਪ। ਉਚਾਰਨ ਇੱਕੋ ਹੈ, ਪਰ ਇੱਕ ਸ਼ਬਦ ਆਇਆ, ਉਹਨੂੰ ਇੱਕ ਜਗ੍ਹਾ ਔਂਕੜ ਲੱਗੀ, ਇੱਕ ਜਗ੍ਹਾ ਉਹ ਮੁਕਤਾ ਹੈ, ਇੱਕ ਜਗ੍ਹਾ ਉਹਨੂੰ ਸਿਹਾਰੀ ਲੱਗੀ ਹੈ। ਹੁਣ ਜੇ ਇਹ ਸਵਾਲਾਂ ਦਾ ਜਵਾਬ ਅਸੀਂ ਜਾਣਨਾ ਤੇ ਸਾਨੂੰ ਗੁਰਬਾਣੀ ਵਿਆਕਰਣ ਪੜ੍ਹਨੀ ਪਏਗੀ ਜੀ। ਕਈ ਇੰਜ ਆਖਦੇ ਨੇ ਜੀ, ਜੋ ਸ੍ਰੀ ਗੁਰੂ